Punjab 'ਚ ਖੇਡਾਂ ਦੇ ਸਰੋਕਾਰ ਨੂੰ ਮਜ਼ਬੂਤ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ punjab ਸਰਕਾਰ ਵੱਲੋਂ ਲਗਾਤਾਰ ਅਹਿਮ ਕਦਮ ਚੁੱਕੇ ਜਾ ਰਹੇ ਹਨ। ਇੰਨਾ ਹੀ ਨਹੀਂ, ਇਹਨਾਂ ਯਤਨਾਂ ਦੇ ਤਹਿਤ punjab ਸਰਕਾਰ ਨੇ ਸੂਬੇ ਦੇ ਹਰ ਹਿੱਸੇ, ਖਾਸ ਤੌਰ ਤੇ ਪਿੰਡਾਂ ਤੇ ਕਸਬਿਆਂ 'ਚ 3000 ਤੋਂ ਵੱਧ ਆਧੁਨਿਕ ਖੇਡ ਮੈਦਾਨ ਤਿਆਰ ਕਰਨ ਦੀ ਵੱਡੀ ਯੋਜਨਾ ਨੂੰ ਅਮਲੀ ਜਾਮਾ ਪਾਉਣ ਦੀ ਸ਼ੁਰੂਆਤ ਕਰ ਦਿੱਤੀ ਹੈ। ਕਰੋੜਾਂ ਰੁਪਏ ਦੀ ਲਾਗਤ ਨਾਲ ਬਣ ਰਹੇ ਇਹ ਖੇਡ ਮੈਦਾਨ ਨਾ ਸਿਰਫ ਪਿੰਡ ਪੱਧਰ ਤੇ ਨਵੀਂ ਖਿਡਾਰੀਆਂ ਦੀ ਪੀੜ੍ਹੀ ਤਿਆਰ ਕਰਨਗੇ, ਸਗੋਂ ਨੌਜਵਾਨਾਂ ਨੂੰ ਤੰਦਰੁਸਤ ਜੀਵਨ ਸ਼ੈਲੀ ਅਪਣਾਉਣ ਲਈ ਪ੍ਰੇਰਿਤ ਕਰਨਗੇ। ਇਸ ਨਾਲ ਨੌਜਵਾਨ ਸਮਾਜਿਕ ਬੁਰਾਈਆਂ, ਖਾਸ ਕਰ ਨਸ਼ਿਆਂ ਦੀ ਲਤ ਤੋਂ ਬਚ ਕੇ ਖੇਡਾਂ ਵੱਲ ਰੁਝਾਨ ਵਿਕਸਿਤ ਕਰਨਗੇ। ਇਹ ਉਪਰਾਲਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਤੰਦਰੁਸਤ, ਸਸ਼ਕਤ ਤੇ ਸੁਨਹਿਰਾ ਭਵਿੱਖ ਦੇਣ ਵਿੱਚ ਮਦਦਗਾਰ ਸਾਬਿਤ ਹੋਵੇਗਾ।
ਸ਼ਾਨਦਾਰ ਵਾਲੀਬਾਲ ਦੇ ਗਰਾਊਂਡ, ਸ਼ਾਨਦਾਰ ਫੁੱਟਬਾਲ ਦੇ ਗਰਾਊਂਡ, ਹਾਕੀ ਦੇ ਗਰਾਊਂਡ ਤੇ ਬਿਲਕੁਲ ਸਮਤਲ ਕੀਤਾ ਹੋਇਆ ਟਰੈਕ ਐਥਲੈਟਿਕਸ ਵਾਸਤੇ 3000 ਗਰਾਊਂਡ ਨੇ, ਉਹਨਾਂ ਦੇ ਵਿੱਚ ਸਹੂਲਤਾਂ ਦੇਵਾਂਗੇ। ਖੇਡਾਂ ਦੇ ਵਿੱਚ punjab ਦਾ ਪਹਿਲੇ ਦਿਨੋਂ ਬਹੁਤ ਵੱਡਾ ਯੋਗਦਾਨ ਰਿਹਾ ਔਰ ਖੇਡਾਂ ਇੱਕ ਐਸੀ ਚੀਜ਼ ਨੇ ਜਿਹੜਾ ਸਾਰਾ ਧਿਆਨ ਕੇਂਦਰਿਤ ਕਰਕੇ ਪਲੇਅਰ ਦਾ ਉਹ ਗੇਮ ਤੇ ਲੈ ਆਉਂਦੀ ਹੈ ਤੇ ਉਹ ਸਾਰੀਆਂ ਇੱਧਰ ਉੱਧਰ ਵਾਲੀਆਂ ਜਿਹੜੀਆਂ ਅਲਾਮਤਾਂ ਨੇ ਉਹਨਾਂ ਤੋਂ ਬਚ ਜਾਂਦਾ ਹੈ, ਦੇਸ਼ ਦਾ ਨਾਮ ਵੀ ਰੌਸ਼ਨ ਕਰਦਾ ਹੈ। ਤੇ ਜਦੋਂ ਉਸ ਖਿਡਾਰੀ ਦੁਆਰਾ ਜਿਹੜਾ ਝੰਡਾ ਦੇਸ਼ ਦਾ ਜਦੋਂ ਉੱਪਰ ਜਾਂਦਾ, ਉਹ ਉਸੇ ਪਲੇਅਰ ਨੂੰ ਪੁੱਛਣ ਵਾਲਾ ਹੁੰਦਾ ਹੈ ਤੇ ਉਹਦੇ ਦਿਲ 'ਚ ਕਿੰਨੀ ਖੁਸ਼ੀ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ DainikSavera TV। ਅੱਜ ਸਵੇਰ ਤੋਂ ਹੀ ਅਸੀਂ ਆਪਣੇ ਚੈਨਲ ਦੀ ਅਪਡੇਟ ਲਈ ਗੁਰੂ ਨਾਨਕ ਨੈਸ਼ਨਲ ਕਾਲਜ Nakodar ਵਿਖੇ ਡਟੇ ਹੋਏ ਹਾਂ ਔਰ ਸ਼ੰਕਰ ਜੋਨ ਤੋਂ ਇੱਕ ਚੈਲੰਜਿੰਗ ਸੀਟ ਸੀ, ਜਿਹਦੇ ਵਿੱਚ ਰੌਣੀ ਗਿੱਲ ਔਰ ਦਰਸ਼ਨ ਟਾਹਲੀ ਜੀ ਦੇ ਵਿੱਚ ਬੜਾ ਗਹਿਗੱਚ ਮੁਕਾਬਲਾ ਸੀ। ਟਾਹਲੀ ਸਾਹਿਬ ਇਹ ਜਿਹੜੀ ਚੋਣ ਆ ਇਹ ਜਿੱਤ ਚੁੱਕੇ ਆ ਔਰ ਉਹਨਾਂ ਨਾਲ ਆਪਾਂ ਗੱਲ ਕਰਦੇ ਆ ਜੀ। ਕਹਿ ਸਕਦੇ ਆ ਕਿ ਟਾਹਲੀ ਸਾਹਿਬ ਨੇ ਹੈਟ੍ਰਿਕ ਕੀਤੀ ਆ ਔਰ ਇਹ ਤੀਜੀ ਵਾਰੀ ਉਹ ਜੇਤੂ ਹੋਏ ਆ। ਉਹਨਾਂ ਨਾਲ ਗੱਲ ਕਰਦੇ ਆ। ਸਰ, DainikSavera ਤੇ ਤੁਹਾਡਾ ਸਵਾਗਤ ਹੈ ਜੀ।
DainikSavera ਦੇ ਸਾਰੇ ਚੈਨਲ ਨੂੰ ਦੇਖ ਰਹੇ ਮੇਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਹੜੇ ਇਸ ਵੇਲੇ ਆਪ ਜੀ ਦਾ ਚੈਨਲ ਦੇਖ ਰਹੇ ਨੇ।
ਜੀ।
ਮੈਂ ਜਿਹੜੀ ਤੀਸਰੀ ਵਾਰ ਜਿਹੜੀ ਜ਼ਿਲ੍ਹਾ ਪਰਿਸ਼ਦ ਜਿੱਤੀ ਹੈ, ਮੈਂ ਸਮਝਦਾ ਇਸ ਜਿੱਤ ਦਾ ਸਿਹਰਾ ਸਰਦਾਰਨੀ ਇੰਦਰਜੀਤ ਕੌਰ ਮਾਨ ਐਮਐਲਏ ਹਲਕਾ Nakodar ਨੂੰ ਜਾਂਦਾ, ਖਾਸ ਤੌਰ ਤੇ ਮੁੱਖ ਮੰਤਰੀ punjab ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ ਜਾਂਦਾ, ਜਿਨ੍ਹਾਂ ਦੇ ਕੰਮਾਂ ਦੀ ਬਦੌਲਤ ਤਕਰੀਬਨ 50,000 ਵੋਟ ਆ ਸ਼ੰਕਰ ਜੋਨ ਦੀ ਤੇ ਸਾਰੇ ਵੋਟਰਸ ਨੇ, ਸਪੋਰਟਰਸ ਨੇ ਇਹ ਕਲਾ ਜਿਹੜਾ ਫਤਿਹ ਕੀਤਾ। ਮੈਨੂੰ ਪਤਾ ਬਹੁਤ ਵੱਡਾ ਚੈਲੰਜ ਸੀ। ਵਿਰੋਧੀ ਕਹਿੰਦੇ ਸੀ ਘਰ ਵਿੱਚ ਘੁਸ ਕੇ ਕਦੀ ਇਸ ਤਰ੍ਹਾਂ ਕਰਾਂਗੇ, ਬੜੇ ਮਾੜੇ ਚੰਗੇ ਸ਼ਬਦ ਵੀ ਬੋਲਦੇ ਸੀ, ਪਰ ਮੈਂ ਸਮਝਦਾ ਵੀ ਪਰਮਾਤਮਾ ਤੋਂ ਵੱਡਾ ਕੋਈ ਨਹੀਂ।
ਜਦੋਂ ਉਹਦੇ ਅਕਾਲ ਪੁਰਖ ਦੀ, ਵਾਹਿਗੁਰੂ ਦੀ, ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਦੀ, ਸਤਿਗੁਰ ਰਵਿਦਾਸ ਮਹਾਰਾਜ ਦੀ ਕਿਰਪਾ ਹੋਵੇ, ਫਿਰ ਲੋਕ ਸਾਰੇ ਨਾਲ ਹੁੰਦੇ ਨੇ, ਸਰਕਾਰ ਨਾਲ ਹੁੰਦੀ ਨੇ, ਐਮਐਲਏ ਭੈਣ ਜੀ ਨਾਲ ਨੇ, ਉਹਨਾਂ ਦੀ ਬਦੌਲਤ ਇਹ ਜਿੱਤ ਹੋਈ।
ਬਿਲਕੁਲ ਜੀ, ਜਿੰਨੀ ਮਿਹਨਤ ਕੀਤੀ ਆ ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਇਹ ਇਲਾਕੇ ਦੇ ਵਿੱਚ ਤੁਹਾਡੇ ਵੱਲੋਂ ਕੰਮ ਕੀਤੇ ਗਏ ਆ, ਉਹਨਾਂ ਨੂੰ ਵੀ ਸਿਹਰਾ ਜਾਂਦਾ ਹੈ। ਔਰ ਜਿਹੜੀ ਜਿੱਤ ਹੋਈ ਆ, ਇਹਦੇ ਵਿੱਚ ਐਕਸਪੀਰੀਅੰਸ ਕੀ ਬੋਲਦਾ ਸਰ?
ਤਜਰਬਾ ਤਾਂ ਚਲੋ ਹੁੰਦਾ ਹੀ ਆ। 30 ਕੁ ਸਾਲ ਹੋ ਗਏ ਮੈਨੂੰ, ਮੈਂ ਸਰਪੰਚ ਵੀ ਰਿਹਾ 10 ਸਾਲ ਲਗਾਤਾਰ, ਹੁਣ 15 ਸਾਲ ਤੋਂ ਮਤਲਬ ਤੀਸਰੀ ਵਾਰ ਜ਼ਿਲ੍ਹਾ ਪਰਿਸ਼ਦ ਦਾ ਮੈਂਬਰ ਵੀ ਬਣ ਗਿਆ। ਮੈਂ ਕੋਆਪਰੇਟਿਵ ਸੁਸਾਇਟੀ ਦਾ ਡਾਇਰੈਕਟਰ ਵੀ ਰਿਹਾ ਦੋ ਤਿੰਨ ਵਾਰ। ਮੈਂ ਸਮਝਦਾ ਵੀ ਲੋਕਾਂ ਨੂੰ ਸਮਰਪਿਤ ਵੀ ਰਹੇ ਹਾਂ। ਮੇਰੇ ਬੱਚੇ ਬਾਹਰ ਚਲੇ ਗਏ, ਫਿਰ ਵੀ ਮੈਂ ਕਦੀ ਪਿੱਛੇ ਨਹੀਂ ਹਟਿਆ, ਕਦੀ ਇਹ ਮਹਿਸੂਸ ਨਹੀਂ ਕੀਤਾ ਵੀ ਮੈਂ ਇਕੱਲਾ ਆ। ਮੈਂ ਹਰ ਵੇਲੇ ਲੋਕਾਂ ਦੇ ਨਾਲ ਆ ਔਰ ਮੈਂ ਚਾਹੁੰਦਾ ਆ ਤਕਰੀਬਨ ਮੇਰੇ ਜਿਹੜੇ ਜ਼ਿੰਦਗੀ ਦੇ ਸਾਹ ਹੈ ਉਹ ਲੋਕਾਂ ਦੇ ਲੇਖੇ ਲੱਗਣ, ਲੋਕਾਂ ਦੇ ਭਲੇ ਲਈ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਣ। ਔਰ ਮੈਂ ਸਮਝਦਾ ਜਿੰਨਾ ਉਹਨਾਂ ਨੇ ਫਤਵਾ ਦਿੱਤਾ 30 ਪਿੰਡਾਂ ਦੇ ਵਿੱਚ, ਜਿੰਨਾ ਉਹਨਾਂ ਨੇ ਮਾਣ ਸਤਿਕਾਰ ਦਿੱਤਾ, ਮੈਂ ਉਹਨਾਂ ਦਾ ਦੇਣ ਦੇ ਨਹੀਂ ਸਕਦਾ।
ਜੀ, ਬੜੀ ਵੱਡੀ ਜਿੱਤ ਹੈ ਜੀ ਟਾਹਲੀ ਸਾਹਿਬ। ਜਿਹੜੇ ਜ਼ਿਲ੍ਹਾ ਪਰਿਸ਼ਦ ਦੀ ਤੁਸੀਂ ਚੋਣ ਜਿੱਤੇ ਹੋ ਤੀਸਰੀ ਵਾਰ, ਉਹਦੇ ਵਿੱਚ ਜਿਹੜੇ ਜ਼ਿਲ੍ਹਾ ਪਰਿਸ਼ਦ ਦਾ ਜਿਹੜੀ ਡਿਊਟੀ ਕੀ ਆ, ਉਹ ਕੀ ਕੀ ਕਰ ਸਕਦੇ ਆ, ਇਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਜ਼ਿਲ੍ਹਾ ਪਰਿਸ਼ਦ ਉਹ ਬੋਡੀ ਹੈ, ਗ੍ਰਾਮ ਪੰਚਾਇਤ ਜਿਹੜੀ ਹੈ, ਸਰਪੰਚ ਸਾਹਿਬ ਨੇ, ਉਹ ਐਗਜ਼ੀਕਿਊਟਿਵ ਏਜੰਸੀ ਹੁੰਦੀ ਹੈ।
ਜੀ।
ਉਹ ਕਾਰਜਕਾਰੀ ਏਜੰਸੀ ਹੈ। ਪਿੰਡ ਦੇ ਵਿੱਚ ਜਿਹੜਾ ਵੀ ਕੰਮ ਕਰਨਾ ਸਰਪੰਚ ਔਰ ਗ੍ਰਾਮ ਪੰਚਾਇਤ ਨੇ ਕਰਨਾ।
ਜੀ।
ਬਲਾਕ ਸੰਮਤੀ ਮੈਂਬਰ ਹੁੰਦੇ ਆ ਜਿਹੜੇ ਫੰਡ ਮੁਹੱਈਆ ਕਰਦੇ ਨੇ। ਜ਼ਿਲ੍ਹਾ ਪਰਿਸ਼ਦ ਦੇ ਵਿੱਚ ਵੀ ਫੰਡ ਆਉਂਦੇ ਨੇ, ਉਹ ਫੰਡ ਜਿਹੜੇ ਆਪਣੇ ਪਿੰਡਾਂ ਨੂੰ, ਸਰਪੰਚਾਂ ਨੂੰ, ਪੰਚਾਇਤਾਂ ਨੂੰ ਲਿਆ ਕੇ ਦੇਣੇ ਹੁੰਦੇ ਆ। ਮੈਂ ਪਿਛਲੀ ਵਾਰ ਲਗਾਤਾਰ 7 ਕਰੋੜ ਰੁਪਈਆ ਤਕਰੀਬਨ ਪਿੰਡਾਂ ਦੀਆਂ ਪੰਚਾਇਤਾਂ ਨੂੰ ਦਿੱਤਾ। ਸੜਕ ਦਾ ਕੋਈ ਕੰਮ ਹੋਵੇ, ਕੋਈ ਕਿਸੇ ਵੀ ਤਰ੍ਹਾਂ ਦਾ ਕੰਮ ਜ਼ਿਲ੍ਹਾ ਪਰਿਸ਼ਦ 'ਚ ਹੋਵੇ, ਤੇ ਮੇਰੀ ਕੋਸ਼ਿਸ਼ ਰਹੀ ਆ ਮੈਂ ਆਪਣੇ ਹਲਕੇ ਨੂੰ ਲੈ ਕੇ ਆਵਾਂ। ਔਰ ਮੈਂ ਭੈਣ ਜੀ ਇੰਦਰਜੀਤ ਕੌਰ ਮਾਨ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਦੀ ਬਦੌਲਤ ਉਹਨਾਂ ਨੇ ਵੀ ਬਹੁਤ ਦ੍ਰਿੜ ਇਰਾਦੇ ਦੇ ਨਾਲ ਆਪਣੇ ਹਲਕੇ ਦਾ ਕੰਮ ਕਰਦੇ ਆ। ਦੇਖੋ, ਮੈਂ ਤੁਹਾਨੂੰ ਦੱਸਦਾ, ਮਾਨ ਸਰਕਾਰ ਨੂੰ 4 ਸਾਲ ਹੋਏ ਨਾ ਬਣੇ ਨੂੰ।
ਜੀ।
ਪਹਿਲਾਂ ਜਿਹੜੀਆਂ ਸਰਕਾਰਾਂ ਬਣੀਆਂ, ਉਹਨਾਂ ਨੇ ਕੀ ਕੀਤਾ?
ਜੀ।
ਉਹਨਾਂ ਨੂੰ ਪੁੱਛੋ, ਅੱਜ ਗੱਲਾਂ ਕਰਦੇ ਨੇ, ਗੈਂਗਸਟਰਵਾਦ ਕਿਹਨੇ ਪੈਦਾ ਕੀਤਾ?
ਜੀ।
ਉਹਨਾਂ ਦੀ ਦੇਣ ਹੈ। ਨਸ਼ਾ ਉਹਨਾਂ ਦੀ ਦੇਣ ਹੈ, ਚਿੱਟਾ ਉਹਨਾਂ ਦੀ ਦੇਣ ਹੈ। ਸਰਕਾਰ ਤਾਂ ਢੰਡੋਰਾ ਪਿੱਟਦੀ ਆ, ਪੁਲਿਸ ਕਿੰਨਾ ਕੰਮ ਕਰ ਰਹੀ ਆ ਚਿੱਟੇ ਦੇ ਖਿਲਾਫ, ਔਰ ਜੋ ਸਰਕਾਰ 4 ਸਾਲ ਚ ਕੀਤਾ, ਸ਼ਾਇਦ ਉਹਨਾਂ ਨੇ ਕਦੀ 70 ਸਾਲ ਚ ਨਹੀਂ ਕੀਤਾ ਹੋਣਾ।
ਜੀ।
ਮੈਂ ਤਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ, ਪੰਜਾਬ ਸਰਕਾਰ ਦਾ, ਐਮਐਲਏ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਬਦੌਲਤ ਇਹ ਜਿੱਤ ਹੋਈ।
ਸਰੋਤਿਆਂ ਨੂੰ ਕੀ ਅਪੀਲ ਕਰੋਗੇ?
ਮੈਂ ਇਹੀ ਕਹਿਣਾ ਚਾਹਾਂਗੇ, ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਹੋਵੇ, ਬਿਨਾਂ ਕਿਸੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੈਂ ਉਹਨਾਂ ਲਈ ਦ੍ਰਿੜ ਇਰਾਦੇ ਨਾਲ ਹਰ ਵੇਲੇ ਉਹਨਾਂ ਦੇ ਨਾਲ ਖੜ੍ਹਾ, ਦਿਨ ਰਾਤ। ਕੋਈ ਕਿਸੇ ਦਾ ਸੋਸ਼ਲ ਕੰਮ ਆ, ਕੋਈ ਮੇਰੇ ਕਹਿਣ ਦੇ ਨਾਲ ਕਿਸੇ ਦਾ ਕੰਮ ਸਵਾਰਿਆ ਜਾਂਦਾ, ਤੇ ਮੈਂ ਉਹਨਾਂ ਦੇ ਨਾਲ ਹਰ ਵੇਲੇ ਤਤਪਰ ਰਹੂੰਗਾ।
ਸ਼ੁਕਰੀਆ ਜੀ। ਇਹ ਬੜੀ ਚੈਲੰਜਿੰਗ ਸੀਟ ਹੈ ਜਿਹੜੀ ਤੀਸਰੀ ਵਾਰ ਦਰਸ਼ਨ ਟਾਹਲੀ ਜੀ ਦੀ ਝੋਲੀ ਵਿੱਚ ਪਈ ਹੈ ਔਰ ਕਹਿ ਸਕਦੇ ਹਾਂ ਕਿ ਜਿਹੜੇ ਲੋਕਾਂ ਦੇ ਪ੍ਰਤੀ ਵਿਕਾਸ ਕੀਤੇ ਗਏ, ਕੰਮ ਕੀਤੇ ਗਏ, ਉਹ ਐਕਸਪੀਰੀਅੰਸ ਵੀ ਬੋਲਦਾ ਹੈ ਔਰ ਇਨਸ਼ਾਅੱਲਾ ਅਸੀਂ ਚਾਹੁੰਦੇ ਹਾਂ ਕਿ ਦਰਸ਼ਨ ਟਾਹਲੀ ਇਸੇ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਰਹਿਣ। ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸੋਹਲ, DainikSavera TV, Nakodar. ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ DainikSavera TV। ਅੱਜ ਸਵੇਰ ਤੋਂ ਹੀ ਅਸੀਂ ਆਪਣੇ ਚੈਨਲ ਦੀ ਅਪਡੇਟ ਲਈ ਗੁਰੂ ਨਾਨਕ ਨੈਸ਼ਨਲ ਕਾਲਜ Nakodar ਵਿਖੇ ਡਟੇ ਹੋਏ ਹਾਂ ਔਰ ਸ਼ੰਕਰ ਜੋਨ ਤੋਂ ਇੱਕ ਚੈਲੰਜਿੰਗ ਸੀਟ ਸੀ, ਜਿਹਦੇ ਵਿੱਚ ਰੌਣੀ ਗਿੱਲ ਔਰ ਦਰਸ਼ਨ ਟਾਹਲੀ ਜੀ ਦੇ ਵਿੱਚ ਬੜਾ ਗਹਿਗੱਚ ਮੁਕਾਬਲਾ ਸੀ। ਟਾਹਲੀ ਸਾਹਿਬ ਇਹ ਜਿਹੜੀ ਚੋਣ ਆ ਇਹ ਜਿੱਤ ਚੁੱਕੇ ਆ ਔਰ ਉਹਨਾਂ ਨਾਲ ਆਪਾਂ ਗੱਲ ਕਰਦੇ ਆ ਜੀ। ਕਹਿ ਸਕਦੇ ਆ ਕਿ ਟਾਹਲੀ ਸਾਹਿਬ ਨੇ ਹੈਟ੍ਰਿਕ ਕੀਤੀ ਆ ਔਰ ਇਹ ਤੀਜੀ ਵਾਰੀ ਉਹ ਜੇਤੂ ਹੋਇਆ। ਉਹਨਾਂ ਨਾਲ ਗੱਲ ਕਰਦੇ ਆ। ਸਰ, DainikSavera ਤੇ ਤੁਹਾਡਾ ਸਵਾਗਤ ਹੈ ਜੀ।
DainikSavera ਦੇ ਸਾਰੇ ਚੈਨਲ ਨੂੰ ਦੇਖ ਰਹੇ ਮੇਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਹੜੇ ਇਸ ਵੇਲੇ ਆਪ ਜੀ ਦਾ ਚੈਨਲ ਦੇਖ ਰਹੇ ਨੇ।
ਜੀ।
ਮੈਂ ਜਿਹੜੀ ਤੀਸਰੀ ਵਾਰ ਜਿਹੜੀ ਜ਼ਿਲ੍ਹਾ ਪਰਿਸ਼ਦ ਜਿੱਤੀ ਹੈ, ਮੈਂ ਸਮਝਦਾ ਇਸ ਜਿੱਤ ਦਾ ਸਿਹਰਾ ਸਰਦਾਰਨੀ ਇੰਦਰਜੀਤ ਕੌਰ ਮਾਨ ਐਮਐਲਏ ਹਲਕਾ Nakodar ਨੂੰ ਜਾਂਦਾ, ਖਾਸ ਤੌਰ ਤੇ ਮੁੱਖ ਮੰਤਰੀ punjab ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ ਜਾਂਦਾ, ਜਿਨ੍ਹਾਂ ਦੇ ਕੰਮਾਂ ਦੀ ਬਦੌਲਤ ਤਕਰੀਬਨ 50,000 ਵੋਟ ਆ ਸ਼ੰਕਰ ਜੋਨ ਦੀ ਤੇ ਸਾਰੇ ਵੋਟਰਸ ਨੇ, ਸਪੋਰਟਰਸ ਨੇ ਇਹ ਕਿਲ੍ਹਾ ਜਿਹੜਾ ਫਤਿਹ ਕੀਤਾ। ਮੈਨੂੰ ਪਤਾ ਬਹੁਤ ਵੱਡਾ ਚੈਲੰਜ ਸੀ। ਵਿਰੋਧੀ ਕਹਿੰਦੇ ਸੀ ਘਰ ਵਿੱਚ ਘੁਸ ਕੇ ਕਦੀ ਇਸ ਤਰ੍ਹਾਂ ਕਰਾਂਗੇ, ਬੜੇ ਮਾੜੇ ਚੰਗੇ ਸ਼ਬਦ ਵੀ ਬੋਲਦੇ ਸੀ, ਪਰ ਮੈਂ ਸਮਝਦਾ ਵੀ ਪਰਮਾਤਮਾ ਤੋਂ ਵੱਡਾ ਕੋਈ ਨਹੀਂ।
ਜੀ।
ਜਦੋਂ ਉਹਦੇ ਅਕਾਲ ਪੁਰਖ ਦੀ, ਵਾਹਿਗੁਰੂ ਦੀ, ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਦੀ, ਸਤਿਗੁਰ ਰਵਿਦਾਸ ਮਹਾਰਾਜ ਦੀ ਕਿਰਪਾ ਹੋਵੇ, ਫਿਰ ਲੋਕ ਸਾਰੇ ਨਾਲ ਹੁੰਦੇ ਨੇ, ਸਰਕਾਰ ਨਾਲ ਹੁੰਦੀ ਨੇ, ਐਮਐਲਏ ਭੈਣ ਜੀ ਨਾਲ ਨੇ, ਉਹਨਾਂ ਦੀ ਬਦੌਲਤ ਇਹ ਜਿੱਤ ਹੋਈ।
ਬਿਲਕੁਲ ਜੀ, ਜਿੰਨੀ ਮਿਹਨਤ ਕੀਤੀ ਆ ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਇਹ ਇਲਾਕੇ ਦੇ ਵਿੱਚ ਤੁਹਾਡੇ ਵੱਲੋਂ ਕੰਮ ਕੀਤੇ ਗਏ ਆ ਉਹਨਾਂ ਨੂੰ ਵੀ ਸਿਹਰਾ ਜਾਂਦਾ ਹੈ ਔਰ ਜਿਹੜੀ ਜਿੱਤ ਹੋਈ ਆ ਇਹਦੇ ਵਿੱਚ ਐਕਸਪੀਰੀਅੰਸ ਕੀ ਬੋਲਦਾ ਸਰ?
ਤਜਰਬਾ ਤਾਂ ਚਲੋ ਹੁੰਦਾ ਹੀ ਆ। 30 ਕੁ ਸਾਲ ਹੋ ਗਏ ਮੈਨੂੰ, ਮੈਂ ਸਰਪੰਚ ਵੀ ਰਿਹਾ 10 ਸਾਲ ਲਗਾਤਾਰ, ਹੁਣ 15 ਸਾਲ ਤੋਂ ਮਤਲਬ ਤੀਸਰੀ ਵਾਰ ਜ਼ਿਲ੍ਹਾ ਪਰਿਸ਼ਦ ਦਾ ਮੈਂਬਰ ਵੀ ਬਣ ਗਿਆ।
ਜੀ।
ਮੈਂ ਕੋਆਪਰੇਟਿਵ ਸੁਸਾਇਟੀ ਦਾ ਡਾਇਰੈਕਟਰ ਵੀ ਰਿਹਾ ਦੋ ਤਿੰਨ ਵਾਰ।
ਜੀ।
ਮੈਂ ਸਮਝਦਾ ਵੀ ਲੋਕਾਂ ਨੂੰ ਸਮਰਪਿਤ ਵੀ ਰਹੇ ਹਾਂ।
ਜੀ।
ਮੇਰੇ ਬੱਚੇ ਬਾਹਰ ਚਲੇ ਗਏ, ਫਿਰ ਵੀ ਮੈਂ ਕਦੀ ਪਿੱਛੇ ਨਹੀਂ ਹਟਿਆ, ਕਦੀ ਇਹ ਮਹਿਸੂਸ ਨਹੀਂ ਕੀਤਾ ਵੀ ਮੈਂ ਇਕੱਲਾ ਆ। ਮੈਂ ਹਰ ਵੇਲੇ ਲੋਕਾਂ ਦੇ ਨਾਲ ਆ ਔਰ ਮੈਂ ਚਾਹੁੰਦਾ ਆ ਤਕਰੀਬਨ ਮੇਰੇ ਜਿਹੜੇ ਜ਼ਿੰਦਗੀ ਦੇ ਸਾਹ ਹੈ ਉਹ ਲੋਕਾਂ ਦੇ ਲੇਖੇ ਲੱਗਣ, ਲੋਕਾਂ ਦੇ ਭਲੇ ਲਈ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਣ। ਔਰ ਮੈਂ ਸਮਝਦਾ ਜਿੰਨਾ ਉਹਨਾਂ ਨੇ ਫਤਵਾ ਦਿੱਤਾ 30 ਪਿੰਡਾਂ ਦੇ ਵਿੱਚ, ਜਿੰਨਾ ਉਹਨਾਂ ਨੇ ਮਾਣ ਸਤਿਕਾਰ ਦਿੱਤਾ, ਮੈਂ ਉਹਨਾਂ ਦਾ ਦੇਣ ਦੇ ਨਹੀਂ ਸਕਦਾ।
ਜੀ, ਬੜੀ ਵੱਡੀ ਜਿੱਤ ਹੈ ਜੀ ਟਾਹਲੀ ਸਾਹਿਬ। ਜਿਹੜੇ ਜ਼ਿਲ੍ਹਾ ਪਰਿਸ਼ਦ ਦੀ ਤੁਸੀਂ ਚੋਣ ਜਿੱਤੇ ਹੋ ਤੀਸਰੀ ਵਾਰ, ਉਹਦੇ ਵਿੱਚ ਜਿਹੜੇ ਜ਼ਿਲ੍ਹਾ ਪਰਿਸ਼ਦ ਦਾ ਜਿਹੜੀ ਡਿਊਟੀ ਕੀ ਆ, ਉਹ ਕੀ ਕੀ ਕਰ ਸਕਦੇ ਆ, ਇਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਜ਼ਿਲ੍ਹਾ ਪ੍ਰੀਸ਼ਦ ਉਹ ਬੋਡੀ ਹੈ, ਗ੍ਰਾਮ ਪੰਚਾਇਤ ਜਿਹੜੀ ਹੈ, ਸਰਪੰਚ ਸਾਹਿਬ ਨੇ, ਉਹ ਐਗਜ਼ੀਕਿਊਟਿਵ ਏਜੰਸੀ ਹੁੰਦੀ ਹੈ।
ਜੀ।
ਉਹ ਕਾਰਜਕਾਰੀ ਏਜੰਸੀ ਹੈ। ਪਿੰਡ ਦੇ ਵਿੱਚ ਜਿਹੜਾ ਵੀ ਕੰਮ ਕਰਨਾ ਸਰਪੰਚ ਔਰ ਗ੍ਰਾਮ ਪੰਚਾਇਤ ਨੇ ਕਰਨਾ।
ਜੀ।
ਬਲਾਕ ਸੰਮਤੀ ਮੈਂਬਰ ਹੁੰਦੇ ਆ ਜਿਹੜੇ ਫੰਡ ਮੁਹੱਈਆ ਕਰਦੇ ਨੇ। ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ ਫੰਡ ਆਉਂਦੇ ਨੇ, ਉਹ ਫੰਡ ਜਿਹੜੇ ਆਪਣੇ ਪਿੰਡਾਂ ਨੂੰ, ਸਰਪੰਚਾਂ ਨੂੰ, ਪੰਚਾਇਤਾਂ ਨੂੰ ਲਿਆ ਕੇ ਦੇਣੇ ਹੁੰਦੇ ਆ। ਮੈਂ ਪਿਛਲੀ ਵਾਰ ਲਗਾਤਾਰ 7 ਕਰੋੜ ਰੁਪਈਆ ਤਕਰੀਬਨ ਪਿੰਡਾਂ ਦੀਆਂ ਪੰਚਾਇਤਾਂ ਨੂੰ ਦਿੱਤਾ। ਸੜਕ ਦਾ ਕੋਈ ਕੰਮ ਹੋਵੇ, ਕੋਈ ਕਿਸੇ ਵੀ ਤਰ੍ਹਾਂ ਦਾ ਕੰਮ ਜ਼ਿਲ੍ਹਾ ਪ੍ਰੀਸ਼ਦ 'ਚ ਹੋਵੇ, ਤੇ ਮੇਰੀ ਕੋਸ਼ਿਸ਼ ਰਹੀ ਆ ਮੈਂ ਆਪਣੇ ਹਲਕੇ ਨੂੰ ਲੈ ਕੇ ਆਵਾਂ। ਔਰ ਮੈਂ ਭੈਣ ਜੀ ਇੰਦਰਜੀਤ ਕੌਰ ਮਾਨ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਦੀ ਬਦੌਲਤ ਉਹਨਾਂ ਨੇ ਵੀ ਬਹੁਤ ਦ੍ਰਿੜ ਇਰਾਦੇ ਦੇ ਨਾਲ ਆਪਣੇ ਹਲਕੇ ਦਾ ਕੰਮ ਕਰਦੇ ਆ। ਦੇਖੋ, ਮੈਂ ਤੁਹਾਨੂੰ ਦੱਸਦਾ, ਮਾਨ ਸਰਕਾਰ ਨੂੰ 4 ਸਾਲ ਹੋਏ ਨਾ ਬਣੇ ਨੂੰ।
ਜੀ।
ਪਹਿਲਾਂ ਜਿਹੜੀਆਂ ਸਰਕਾਰਾਂ ਬਣੀਆਂ ਉਹਨਾਂ ਨੇ ਕੀ ਕੀਤਾ?
ਜੀ।
ਉਹਨਾਂ ਨੂੰ ਪੁੱਛੋ, ਅੱਜ ਗੱਲਾਂ ਕਰਦੇ ਨੇ ਗੈਂਗਸਟਰਵਾਦ ਕਿਹਨੇ ਪੈਦਾ ਕੀਤਾ?
ਜੀ।
ਉਹਨਾਂ ਦੀ ਦੇਣ ਹੈ। ਨਸ਼ਾ ਉਹਨਾਂ ਦੀ ਦੇਣ ਹੈ, ਚਿੱਟਾ ਉਹਨਾਂ ਦੀ ਦੇਣ ਹੈ। ਸਰਕਾਰ ਤਾਂ ਢੰਡੋਰਾ ਪਿੱਟਦੀ ਆ, ਪੁਲਿਸ ਕਿੰਨਾ ਕੰਮ ਕਰ ਰਹੀ ਆ ਚਿੱਟੇ ਦੇ ਖਿਲਾਫ, ਔਰ ਜੋ ਸਰਕਾਰ 4 ਸਾਲ ਚ ਕੀਤਾ, ਸ਼ਾਇਦ ਉਹਨਾਂ ਨੇ ਕਦੀ 70 ਸਾਲ ਚ ਨਹੀਂ ਕੀਤਾ ਹੋਣਾ।
ਜੀ।
ਮੈਂ ਤਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ, ਪੰਜਾਬ ਸਰਕਾਰ ਦਾ, ਐਮਐਲਏ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਬਦੌਲਤ ਜਿੱਤ ਹੋਈ।
ਸਰੋਤਿਆਂ ਨੂੰ ਕੀ ਅਪੀਲ ਕਰੋਗੇ?
ਮੈਂ ਇਹੀ ਕਹਿਣਾ ਚਾਹਾਂਗੇ, ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਹੋਵੇ, ਬਿਨਾਂ ਕਿਸੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੈਂ ਉਹਨਾਂ ਲਈ ਦ੍ਰਿੜ ਇਰਾਦੇ ਨਾਲ ਹਰ ਵੇਲੇ ਉਹਨਾਂ ਦੇ ਨਾਲ ਖੜ੍ਹਾ, ਦਿਨ ਰਾਤ। ਕੋਈ ਕਿਸੇ ਦਾ ਸੋਸ਼ਲ ਕੰਮ ਆ, ਕੋਈ ਮੇਰੇ ਕਹਿਣ ਦੇ ਨਾਲ ਕਿਸੇ ਦਾ ਕੰਮ ਸਵਾਰਿਆ ਜਾਂਦਾ, ਤੇ ਮੈਂ ਉਹਨਾਂ ਦੇ ਨਾਲ ਹਰ ਵੇਲੇ ਤਤਪਰ ਰਹੂੰਗਾ।
ਸ਼ੁਕਰੀਆ ਜੀ। ਬੜੀ ਚੈਲੰਜਿੰਗ ਸੀਟ ਹੈ ਜਿਹੜੀ ਤੀਸਰੀ ਵਾਰ ਦਰਸ਼ਨ ਟਾਹਲੀ ਜੀ ਦੀ ਝੋਲੀ ਵਿੱਚ ਪਈ ਹੈ ਔਰ ਕਹਿ ਸਕਦੇ ਹਾਂ ਕਿ ਜਿਹੜੇ ਲੋਕਾਂ ਦੇ ਪ੍ਰਤੀ ਵਿਕਾਸ ਕੀਤੇ ਗਏ, ਕੰਮ ਕੀਤੇ ਗਏ, ਉਹ ਐਕਸਪੀਰੀਅੰਸ ਵੀ ਬੋਲਦਾ ਹੈ ਔਰ ਇਨਸ਼ਾਅੱਲਾ ਅਸੀਂ ਚਾਹੁੰਦੇ ਹਾਂ ਕਿ ਦਰਸ਼ਨ ਟਾਹਲੀ ਇਸੇ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਰਹਿਣ। ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸੋਹਲ, DainikSavera TV, Nakodar.